ਆਮ ਆਦਮੀ ਪਾਰਟੀ ਦੀ ਆਗੂ ਅਤੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਵੱਲੋਂ ਅੱਜ ਕੁਰਾਲੀ ਸ਼ਹਿਰ ਦੇ ਵਿੱਚ ਵੱਖ-ਵੱਖ ਵਾਰਡਾਂ ਦਾ ਦੌਰਾ ਕੀਤਾ ਗਿਆ ਤੇ ਉਹਨਾਂ ਇਸ ਦੌਰੇ ਨੂੰ ਵਿਕਾਸ ਦੌਰੇ ਦਾ ਨਾਮ ਦਿੰਦਿਆਂ ਕਿਹਾ ਹੈ ਕਿ ਉਹਨਾਂ ਵੱਲੋਂ ਜੋ ਵੀ ਕੰਮ ਵਿਕਾਸ ਦੇ ਬੀਤੇ ਸਮੇਂ ਦੇ ਵਿੱਚ ਹੋਏ ਨੇ, ਉਹਨਾਂ ਦਾ ਜਾਇਜ਼ਾ ਲਿਆ ਗਿਆ ਹੈ ਤੇ ਜੋ ਵੀ ਕੰਮ ਬਾਕੀ ਰਹਿੰਦੇ ਨੇ, ਉਹਨਾਂ ਨੂੰ ਕਰਵਾਉਣ ਦੇ ਲਈ ਵੀ ਉਹਨਾਂ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਹੈ। ਇਸ ਦੇ ਨਾਲ ਹੀ ਉਹਨਾਂ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਅਧਿਕਾਰੀਆਂ ਨੂੰ ਇਹ ਹਦਾਇਤ ਕੀਤੀ ਹੈ ਕਿ ਜੋ ਵੀ ਕੰਮ ਕੀਤਾ ਜਾ ਰਿਹਾ ਹੈ, ਚਾਹੇ ਉਹ ਗਲੀਆਂ ਨਾਲੀਆਂ ਦਾ ਕੰਮ ਹੈ, ਚਾਹੇ ਉਹ ਟਾਈਲਾਂ ਲਗਾਉਣ ਦਾ ਕੰਮ ਹੈ, ਤਾਂ ਉਸ ਦੇ ਵਿੱਚ ਜੋ ਵੀ ਮਟੀਰੀਅਲ ਵਰਤਿਆ ਜਾ ਰਿਹਾ ਹੈ ਉਹ ਚੰਗੀ ਕੁਆਲਿਟੀ ਦਾ ਲਗਾਇਆ ਜਾਵੇ।
ਅਸੀਂ ਜਿਹੜਾ ਇਹ ਵਿਕਾਸ ਵਿਕਾਸ ਦੌਰਾ ਕਰ ਰਹੇ ਹਾਂ ਤੇ ਕੁਰਾਲੀ ਦੇ ਸਾਰੇ ਵਾਰਡਸ ਦਾ ਜਿਹੜਾ ਦੌਰਾ ਚੱਲ ਰਿਹਾ ਹੈ ਪੂਰੇ ਹਲਕੇ ਦੇ, ਤੇ ਲੋਕਾਂ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ, ਚਲੋ ਸੀਵਰੇਜ ਦੀਆਂ ਸੀਗੀਆਂ, ਸੀਵਰੇਜ ਪਿਆ ਵੀ ਆ, ਕੁਛ ਏਰੀਏ 'ਚ ਰਹਿ ਗਿਆ ਪੈਣਾ, ਕੁਛ ਗਲੀਆਂ ਨਾਲੀਆਂ ਬਣ ਗਈਆਂ ਨੇ, ਕੁਛ ਬਣਾਉਣੀਆਂ ਨੇ। ਤੇ ਜਿਵੇਂ ਲੋਕਾਂ ਨੇ ਦੱਸਿਆ ਵੀ ਜਿਹੜੀਆਂ ਸੀਵਰੇਜ ਦੀਆਂ ਪਾਈਪਾਂ ਨੇ ਇਹ ਵੱਡੀਆਂ ਪੈਣੀਆਂ ਚਾਹੀਦੀਆਂ, ਸੋ ਮੈਂ ਅਧਿਕਾਰੀਆਂ ਨੂੰ ਵੀ ਦੱਸ ਦੱਸਿਆ ਤੇ ਮੈਂ ਲੋਕਲ ਐਮ ਸੀ ਨੂੰ ਵੀ ਸਮਝਾਇਆ ਵੀ ਜਿਹੜਾ ਕੰਮ ਕਰਦੇ ਹੋ ਸੋਲਿਡ ਕਰਿਆ ਕਰੋ। ਅਸੀਂ ਤਾਂ ਕੋਈ ਵਿੱਚ ਗ੍ਰਾਂਟਾਂ ਦੇ ਕੁਛ ਖਾਣਾ ਨਹੀਂ, ਨਾ ਕੋਈ ਇਹ ਗੱਲ ਸਰਪੰਚ ਕਹਿ ਸਕਦੇ ਨੇ ਤੇ ਨਾ ਐਮ ਸੀ ਕਹਿ ਸਕਦੇ ਤੇ ਨਾ ਕੋਈ ਅਫਸਰ ਕਹਿ ਸਕਦਾ। ਤੇ ਜਦੋਂ ਅਸੀਂ ਤੁਹਾਨੂੰ ਇਹਨਾਂ ਚੀਜ਼ਾਂ ਦੀ ਤੰਗੀ ਪਰੇਸ਼ਾਨੀ ਨਹੀਂ ਕਰਦੇ ਤਾਂ ਇਮਾਨਦਾਰੀ ਨਾਲ ਚੰਗਾ ਮਟੀਰੀਅਲ ਲਾ ਕੇ ਜਿਹੜਾ ਸਾਰਾ ਸਮਾਨ ਬਣਾਓ, ਤੇ ਜੇ ਪਾਈਪਾਂ ਜਿਸ ਸਾਈਜ਼ ਦੀਆਂ ਲੋੜ ਓਵਰਫਲੋ ਨਾ ਹੋਣ, ਕਿਉਂਕਿ ਚੀਜ਼ਾਂ ਕਹਿਣ ਨੂੰ ਛੋਟੀਆਂ ਨੇ ਪਰ ਲੋਕਾਂ ਨੂੰ ਤੰਗ ਬਹੁਤ ਕਰਦੀਆਂ। ਤੇ ਸੋ ਜਿਹੜਾ ਜਿੰਨੇ ਸੀਵਰੇਜ ਦੀ ਲੋੜ ਆ ਸਾਰਾ ਸੀਵਰੇਜ ਵੀ ਪਾਵਾਂਗੇ। ਬਾਕੀ ਲੋਕਾਂ ਦੀਆਂ ਪਰਸਨਲ ਕੁਛ ਮੁਸ਼ਕਲਾਂ ਨੇ, ਉਹਨਾਂ ਨੂੰ ਸੁਣੀਆਂ ਨੇ ਤੇ ਉਹਨਾਂ ਦਾ ਵੀ ਜਿਹੜਾ ਹੱਲ ਹੈ ਅਸੀਂ ਉਹ ਕੱਢਾਂਗੇ।
ਕੁਰਾਲੀ ਵਿੱਚ ਸਿਹਤ ਸਹੂਲਤਾਂ ਨੂੰ ਲੈ ਕੇ ਹਸਪਤਾਲ ਦੇ ਵਿੱਚ ਮੈਡਮ ਕੀ ਕੀ ਕਰ ਰਹੇ ਹੋ?
ਦੇਖੋ, ਹਸਪੀਟਲ ਆਲਰੇਡੀ ਤੁਹਾਨੂੰ ਪਤਾ ਹੀ ਆ ਵੀ ਖੰਡਰ ਬਣਿਆ ਹੋਇਆ ਹਸਪੀਟਲ ਆਪਾਂ ਸਾਰਾ ਤਿਆਰ ਕੀਤਾ ਹੈ ਦੁਬਾਰਾ, ਤੇ ਦਸ ਪੰਦਰਾਂ ਦੇ ਤਕਰੀਬਨ ਡਾਕਟਰਸ ਤੇ ਨਰਸਸ ਵੀ ਹਸਪੀਟਲ 'ਚ ਆਏ ਨੇ, ਤੇ ਇੱਕ ਐਕਸਰਾ ਮਸ਼ੀਨ ਹੈ ਜਿਹੜੀ ਹਸਪੀਟਲ ਨੂੰ ਅਪਗ੍ਰੇਡ ਕਰਕੇ ਨਵੀਂ ਦਿੱਤੀ ਜਾ ਰਹੀ ਹੈ ਇੱਕ ਹਫ਼ਤੇ ਦੇ ਵਿੱਚ ਵਿੱਚ।
ਆਮ ਆਦਮੀ ਪਾਰਟੀ ਦੇ ਕੌਂਸਲਰ ਕਾਫੀ ਵਕਤ ਤੋਂ ਜਦੋਂ ਵੀ ਨਗਰ ਕੌਂਸਲ ਦੀ ਮੈਡਮ ਮੀਟਿੰਗ ਹੁੰਦੀ ਹੈ, ਰੋਲਾ ਪਾਉਂਦੇ ਆ ਵੀ ਪਿਛਲਾ ਜਿਹੜਾ ਕਰੋੜਾਂ ਰੁਪਏ ਖਰਚਿਆ ਗਿਆ ਹੈ ਉਹ ਕਾਂਗਰਸੀ ਪ੍ਰਧਾਨ ਵੱਲੋਂ ਜਾਂ ਕਾਂਗਰਸੀ ਕਮੇਟੀ ਵੱਲੋਂ ਉਹਦਾ ਹਿਸਾਬ ਕਿਤਾਬ ਦਿੱਤਾ ਜਾਵੇ। ਹਜੇ ਤੱਕ ਹਿਸਾਬ ਕਿਤਾਬ ਨਹੀਂ ਦਿੱਤਾ ਗਿਆ, ਕਾਰਨ ਕੀ ਮੰਨਦੇ ਹੋ ਜੀ?
ਨਹੀਂ, ਹਿਸਾਬ ਕਿਤਾਬ ਇਹਨਾਂ ਨੂੰ ਸ਼ਾਇਦ ਜੇ ਕੋਈ ਵੀ ਬੰਦਾ ਵਾਰਡਾਂ ਦੀਆਂ ਗ੍ਰਾਂਟਾਂ ਦੇ ਵਿੱਚੋਂ, ਵਾਰਡਾਂ ਦੇ ਪੈਸਿਆਂ 'ਚੋਂ ਜਿਹੜਾ ਲੋਕਾਂ ਦਾ ਪੈਸਾ ਖਾਣ ਦੀ ਕੋਸ਼ਿਸ਼ ਕਰ ਰਹੇ ਹੋ, ਤੇ ਸ਼ਾਇਦ ਤੁਹਾਨੂੰ ਪਤਾ ਇੱਦਾਂ ਵੀ ਲੱਗਦਾ ਹੋਵੇ ਵੀ ਕਿਤੇ ਕਿਸੇ ਦੀ ਕੋਈ ਨਿਗਾਹ ਹੈ ਨਹੀਂ, ਤੇ ਸਾਰਿਆਂ 'ਤੇ ਨਿਗਾਹ ਹੈ, ਸਾਰੇ ਅਸੀਂ ਪੂਰਾ ਵਾਚ ਕਰ ਰਹੇ ਹਾਂ, ਹਰ ਇੱਕ 'ਤੇ ਪੂਰੀ ਦੀ ਪੂਰੀ ਇਨਕੁਆਇਰੀ ਅੰਦਰ ਖਾਤੇ ਚੱਲ ਰਹੀ ਹੈ, ਕਿਹੜਾ ਬੰਦਾ ਕੀ ਕਰ ਰਿਹਾ, ਕਿਹੜਾ ਐਮ ਸੀ ਕਿਸ ਤਰੀਕੇ ਕੰਮ ਕਰ ਰਿਹਾ, ਜਿਹੜਾ ਕੰਮ ਕਰ ਰਿਹਾ ਉਹ ਸਾਡੇ ਹੀ ਹੈ।
Jagbani ਟੀਵੀ ਲਈ ਕੁਰਾਲੀ ਤੋਂ ਹਰੀਸ਼ ਬਠਲਾ ਦੀ ਰਿਪੋਰਟ।